ਕਿ ਮਨੁੱਖ ਜਨਮ ਉੱਚਾ ਜਨਮ ਹੈ। ਬੜੀ ਵਾਰ ਸਮਝਾਇਆ ਮਹਾਰਾਜ ਨੇ, ਪਰ ਅਸੀਂ ਨਹੀਂ ਸਮਝਦੇ। ਵੇਖ ਲਓ, ਜਿਹੜੀ ਗੱਲ ਮੈਂ ਗੱਲਾਂ ਰਾਹੀਂ ਤੁਹਾਨੂੰ ਦੱਸ ਰਿਹਾ, ਮਹਾਰਾਜ ਨੇ ਗੁਰਬਾਣੀ 'ਚ ਵੀ ਦੱਸੀ ਹੈ, ਦਰਜਾ ਹਾਸਲ ਕਰਕੇ ਪਰਮਾਤਮਾ ਦਾ ਭਜਨ ਵੀ ਕੀਤਾ। ਇਹ ਦੇਹੀ ਮਿਲੀ ਹੈ ਉਹਨੂੰ ਮਿਲਣ ਵਾਸਤੇ। ਨਿੰਦਾ ਚੁਗਲੀ ਤੇ ਉਹ ਉਂਗਲ ਜੀ ਮਾਰ ਕੇ ਕਿਤੇ ਨੈਟ ਹੀ ਨਾ ਚਲਾਉਂਦੇ ਰਹਿ ਜਿਓ। ਉਹ ਜਦੋਂ ਰੋਜ਼ ਟੇਸਟ ਜਿਹਾ ਆਈ ਜਾਂਦਾ, ਗਾਂਹ ਗਾਂਹ ਤੁਰਿਆ ਜਾਂਦਾ, ਉਦੋਂ ਵਾ- ਵਾਹਿਗੁਰੂ ਕਰ ਲਿਆ ਕਰੋ, ਜਪ ਲਿਆ ਕਰੋ, ਭਾਵੇਂ ਪੰਜ ਛੇ ਮਿੰਟ ਹੀ ਜਪ ਲਿਆ ਕਰੋ। ਮਹਾਰਾਜ ਹੱਠ ਤਾਂ ਆਪਣੀ ਕਰਨਾ, ਮੈਂ ਇੰਨੇ ਸੁਖਮਨੀ ਸਾਹਿਬ ਕਰਨੇ, ਇੰਨੇ ਮੈਂ ਸਹਿਜ ਪਾਠ ਕਰਨੇ ਆ, ਇਹਨਾਂ ਉਹਦੀ ਲੋੜ ਨਹੀਂ ਸਾਨੂੰ ਗ੍ਰਸਤੀਆਂ ਨੂੰ। ਸਾਨੂੰ ਗ੍ਰਸਤੀਆਂ ਨੂੰ ਲੋੜ ਆ ਧਰਮ ਦੀ ਕਮਾਈ। ਜਿੰਨਾ ਕੁ ਸਾਡੇ ਕੋਲ ਜਪਿਆ ਜਾਵੇ ਜਪੋ, ਪੰਦਰਾਂ ਵੀਹ ਮਿੰਟ, ਦੋ ਘੰਟੇ, ਢਾਈ ਘੰਟੇ, ਊਠਤ ਬੈਠਤ ਸੋਵਤ ਨਾਮ ਧਿਆਓ। ਉੱਠਦੇ ਬਹਿੰਦੇ ਵੀ ਗਾ ਸਕਦੇ ਤੁਸੀਂ। ਹੁਣ ਇੱਥੇ ਬੈਠੇ ਤੁਰੇ ਫਿਰਦੇ ਜੋਬਾਂ ਤੇ ਬੀਬੀਆਂ ਪ੍ਰਸਾਦਾ ਪਕਾਉਂਦੀਆਂ ਜਪੀ ਜਾਓ। ਨਾਮ ਨੂੰ ਕੁਛ ਨਹੀਂ ਜੋ ਲੱਗਦਾ, ਨਾਮ ਨੂੰ ਨਹਾਉਣ ਦੀ ਲੋੜ ਨਹੀਂ, ਨਾਮ ਨੂੰ ਕਿ- ਕਿਉਂਕਿ ਨਾਮ ਹੈ ਹੀ ਤੁਹਾਡਾ ਆਤਮਾ ਦੀ ਖੁਰਾਕ ਆ। ਉਹਨੂੰ ਕੀ ਲੋੜ ਆ? ਉਹਦੇ ਛੜੇ ਪਵਿੱਤਰ ਹੀ ਆ, ਉਹਦੇ ਨਾਮ ਨੇ ਪਵਿੱਤਰ ਹੋਣੀ ਹੈ। ਤੇ ਨਾਮ ਹੈ ਹੀ ਪਵਿੱਤਰ ਆ, ਉਹਦਾ ਨਾਮ ਸੱਚੇ ਦਾ ਪਵਿੱਤਰ ਹੀ ਆ। ਨਹਾਉਣਾ ਹੀ ਸਰੀਰ ਵਾਸਤੇ ਆ, ਸਰੀਰ ਨੂੰ ਸਾਫ਼ ਸੁਥਰਾ ਵੀ ਦੂਜਿਆਂ ਨੂੰ ਬਦਬੂ ਨਾ ਆਵੇ, ਕਿਉਂਕਿ ਕੰਮ ਧੰਦੇ 'ਚ ਮੁੜਕਾ ਆਉਂਦਾ, ਬਦਬੂ ਨਿਕਲਦੀ, ਖਾਣਾ ਸਾਡਾ ਉਦਾਂ ਦਾ ਹੁੰਦਾ, ਉਹ ਨਹਾਉਣ ਵਾਲੀਆਂ ਗੱਲਾਂ ਵਾ। ਬਾਕੀ ਗੁਰਬਾਣੀ ਪੜ੍ਹਨੀ, ਪਵਿੱਤਰ ਹੋ ਕੇ ਪੜ੍ਹਦੇ, ਨਹਾ ਕੇ ਪੜ੍ਹੋ ਵੀ ਦੂਜੇ ਦੇ ਨਾਲ ਕੋਈ ਸਾਡਾ ਪ੍ਰੋਬਲਮ ਨਾ ਹੋਵੇ। ਜਰਾਬਾਂ ਕਿਉਂ ਲਾਉਂਦੇ ਆ? ਕਿ ਜੋ ਬੋ ਨਾ ਆਵੇ ਪੈਰਾਂ 'ਚੋਂ। ਜਰਾਬਾਂ ਪਾ ਕੇ ਬੂਟਾਂ 'ਚ ਪਾਈਆਂ ਬੋ ਆਉਂਦੀ ਤਾਂ ਹੀ ਤਾਂ ਲਾਉਣੇ ਆ। ਹੋਰ ਗੁਰੂ ਨੂੰ ਤੇ ਉਹਦੇ ਨਾਲ ਕੋਈ ਮਤਲਬ ਨਹੀਂ, ਨਾਮ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈ। ਇਸ ਕਰਕੇ ਆਓ ਰਲ ਕੇ ਆਪਾਂ ਨਾਮ ਦੀ ਗੱਲ ਕਰੀਏ। ਤੇ ਸੱਚੇ ਪਾਤਸ਼ਾਹ ਆਂਦੇ ਆ, ਮਨੁੱਖਾ ਜਨਮ ਉੱਚਾ ਦਰਜਾ ਹਾਸਲ ਕਰਕੇ ਵੀ ਪ੍ਰਮਾਤਮਾ ਦਾ ਭਜਨ ਵੀ ਕਰਿਆ ਕਰੀਏ। ਸਾਰੇ ਜਾਣੇ ਤੋਂ ਵਾਂਝੇ ਹਾਂ ਆਪਾਂ। ਸਿੱਖਾਂ ਵਾਸਤੇ ਭਜਨ ਬੜਾ ਜ਼ਰੂਰੀ ਸੀ। ਮਹਾਰਾਜ ਨੇ ਬੜੀ ਬੜੀ ਵਾਰ ਇਹ ਗੱਲ ਕੀਤੀ, ਨਾਮ ਦੀ ਮਹਿਮਾ, ਸਾਰੇ ਨਾਮ ਦੀ ਮਹਿਮਾ ਗੁਰੂ ਗ੍ਰੰਥ ਸਾਹਿਬ ਵਿੱਚ ਹੈ। ਨਾਮ ਦੇ ਧਾਰੇ ਸਗਲੇ ਭਵਨ, ਨਾਮ ਦੇ ਨਾਲ ਹੀ ਇਹ ਸਾਰਾ ਸਮਾਨ ਖੜਾ, ਇਹਦੇ ਥੱਲੇ ਕਿਹੜੇ ਥੰਮ ਹੋ। ਤੇ ਸੱਚੇ ਪਾਤਸ਼ਾਹ ਦੇ ਅੱਜ ਬੱਦਲ ਪਾਟ ਗਿਆ, ਜੋ ਕੁਦਰਤ ਨਾਲ ਸ਼ੈਤਾਨੀਆਂ ਕਰਾਂਗੇ ਪਾਟਣੇ ਹੀ ਹੈ। ਅੱਗ ਡਾਈ ਜਾਵਾਂਗੇ ਥੱਲੇ ਤੇ ਉੱਤੇ ਪਾਣੀ ਨੂੰ ਤੇ ਡਿੱਗਣਾ ਹੀ ਆ। ਫਿਰ ਉੱਥੇ ਸਾਰੀਆਂ ਫੈਕਟਰੀਆਂ ਪੰਜਾਬ ਚੋਂ ਚੁੱਕ ਕੇ ਸਾਰੀਆਂ ਹਿਮਾਚਲ ਚ ਲਾਤੀਆਂ। ਜਦੋਂ ਗਰਮੀ ਹੋਈ ਨਾ, ਬੱਦਲ ਦੇ ਨੇੜੇ ਨੇੜੇ ਹੀ, ਹੁਣ ਫੜਦੇ ਨਾਲ ਹੀ ਪਹਾੜ ਡਿੱਗ ਪੈਂਦਾ, ਹੁਣ ਰੋਂਦੇ ਫਿਰਦੇ। ਇਸ ਕਰਕੇ ਆਪਾਂ ਕੁਦਰਤ ਦੇ ਉਹਦਾ ਜਿਹੜਾ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਨਾ, ਕਿਵ ਸਚਿਆਰੇ ਹੋਈਏ, ਆ ਗੰਢੇ ਦੀ ਛਿੱਲ ਜਿੰਨਾ ਹੀ ਆ ਉਹ, ਮਤਲਬ ਜਿਹੜਾ ਫਰਕ ਆ ਆਪਣਾ ਤੇ ਪਰਮਾਤਮਾ ਦਾ। ਆਂਦੇ ਕਿਵ ਸਚਿਆਰੇ ਹੋਈਏ ਕਿ ਕੂੜੇ ਟੁੱਟੇ ਪਾਲ, ਕੂੜ ਦੀ ਕੰਧ ਕਿੱਦਾਂ ਟੁੱਟੇ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਪਹਿਲੀ ਪੌੜੀ 'ਚ ਲਿਖਿਆ ਨਾ, ਇਸ ਕਰਕੇ ਪੜ੍ਹ ਲਈਏ। ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨ। ਜੇ ਕੋਈ ਚੰਗਾ ਬੋਲ ਬੋਲਿਆ ਗਿਆ ਤੇ ਨਾਲ ਲੈ ਜਿਓ, ਮਾੜੇ ਮੇਰੇ ਕੋਲ ਹੀ ਰਹਿਣ ਦਿਓ, ਕਿਉਂਕਿ ਅੱਗੇ ਹੀ ਬਥੇਰੇ ਨੇ ਮੇਰੇ ਵਿੱਚ ਔਗਣ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਸਾਧ ਸੰਗਤ ਕਿਰਪਾ ਕਰੇ ਤੇ ਇਹ ਔਗਣਾਂ ਤੋਂ ਸਾਨੂੰ ਬਚਾ ਲਵੇ। ਮਹਾਰਾਜ ਸਾਡੀ ਵੀ ਮਹਾਰਾਜ ਮੱਤ ਬਖਸ਼ ਦਵੇ ਸਾਨੂੰ ਕਿ ਅਸੀਂ ਗੁਰੂ ਨਾਨਕ ਦੀ ਸਿੱਖਿਆ ਅੱਗੇ ਸੁਣਾ ਸਕੀਏ, ਜੋ ਡਿਊਟੀ ਲੱਗੀ ਉਹਨੂੰ ਕਰ ਸਕੀਏ। ਹੇ ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਰਲ ਕੇ ਆਪਾਂ ਆਪ ਜੀ ਸਾਰਿਆਂ ਤੋਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਮਾਫੀ ਮੰਗਦੇ ਹੋਏ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਾਧ ਸੰਗ
ਬੋਲੇ ਸੋ ਨਿਹਾਲ।
ਸਾਧ ਸੰਗਤ ਜੀ, ਜੋ ਮੀਡੀਆ ਤੇ ਜਿਨ੍ਹਾਂ ਨੇ ਹਾਜ਼ਰੀਆਂ ਲਵਾਈਆਂ, ਉਹਨਾਂ ਦਾ ਵੀ ਪਰਮੇਸ਼ਰ ਭਲਾ ਕਰੇ, ਉਹਨਾਂ ਦੀ ਹਾਜ਼ਰੀ ਪ੍ਰਵਾਨ ਕਰੇ। ਇਸ ਘਰ ਵਿੱਚ ਸਦਾ ਖੁਸ਼ੀ ਮਹਾਰਾਜ ਬਖਸ਼ਦੇ ਰਹਿਣ, ਕਿਉਂਕਿ ਖੁਸ਼ੀਆਂ ਗੁਰੂ ਆਇਆ ਇਹਨੇ ਦੇਣੀਆਂ ਹੀ ਆ। ਤੇ ਸੱਚੇ ਪਾਤਸ਼ਾਹ ਨਾਲ ਬੜੇ ਪ੍ਰੇਮ ਨਾਲ ਸੰਗਤ ਦੇ ਸੇਵਾ, ਗੁਰੂ ਮਹਾਰਾਜ ਨੂੰ ਬੜਾ ਪਿਆਰ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੂੰ ਫੁੱਲਾਂ ਦੀ ਵਰਖਾ ਕਰਕੇ ਅੰਦਰ ਲੈ ਕੇ ਆਏ ਨੇ। ਗੁਰੂ ਨਾਨਕ ਦਾ ਸਰੂਪ ਸਮਝਿਆ ਹੈ ਪ੍ਰਤੱਖ। ਇਸ ਕਰਕੇ ਉਹ ਗੁਰਬਾਣੀ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰੀਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਛੇ ਸੌ ਇਕੱਤੀ ਤੇ ਛੇ ਸੌ ਬੱਤੀ ਅੰਗ ਤੇ ਹੁਕਮਨਾਮਾ ਹੈ ਤੇ ਮਹਾਰਾਜ ਕਿਰਪਾ ਕਰਨਗੇ ਸੱਚੇ ਪਾਤਸ਼ਾਹ ਨਾਵੇਂ ਪਾਤਸ਼ਾਹ ਦਾ। ਤੇ ਸਾਰੇ ਆਪਾਂ ਪੜ੍ਹ ਕੇ ਨੂੰ ਕਮਾਈਏ। ਸਾਰਿਆਂ ਵਾਸਤੇ ਆ, ਇਕੱਲੇ ਘਰ ਵਾਸਤੇ ਨਹੀਂ ਹੈ, ਸਾਡੇ ਸਾਰਿਆਂ ਵਾਸਤੇ ਹੀ ਆ। ਹਫਤਾ ਦੇ ਇਹਦੇ ਨਾਲ ਜੁੜੇ ਰਹੋ ਵੀ ਮਾੜਾ ਕੋਈ ਕਰਮ ਨਾ ਕਰੀਏ ਤੇ ਆਪਣਾ ਜੀਵਨ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਮੇਰੇ ਪ੍ਰਾਣ ਆਧਾਰ।